ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ ਆ? ਜਿੱਦਾਂ ਤੁਹਾਨੂੰ ਸਾਰਿਆਂ ਨੂੰ ਪਤਾ ਸੀ ਕਿ ਮੇਰੀ ਬੇਟੀ ਬਿਮਾਰ ਆ ਤੇ ਹਸਪੀਟਲ ਦਾਖਲ ਹੈ, ਹਨਾ। ਤੇ ਕਾਫੀ ਦਿਨ ਹੋ ਗਏ ਸੀ ਅਸੀਂ ਆਏ ਸੀ ਹਸਪੀਟਲ, ਤੇ ਸ਼ੁਕਰ ਮਾਲਕ ਦਾ ਤੇ ਅੱਜ ਛੁੱਟੀ ਮਿਲ ਗਈ ਆ। ਤੇ ਤੁਹਾਡੇ ਵੀ ਸਾਰੇ ਭੈਣ ਭਰਾਵਾਂ ਦੀਆਂ ਬਹੁਤ ਅਰਦਾਸਾਂ ਸੀ ਤੇ ਮਾਲਕ ਨੇ ਤੁਹਾਡੀ ਵੀ ਸਭ ਦੀ ਸੁਣੀ ਆ ਤੇ ਮੇਰੀ ਬੇਟੀ ਜਲਦੀ ਠੀਕ ਹੋ ਗਈ ਆ। ਤੇ ਹੁਣ ਅਸੀਂ ਰਿਪੋਰਟਾਂ ਨੋਰਮਲ ਆਈਆਂ ਤੇ ਘਰ ਚੱਲੇ ਆ। ਤੇ ਤੁਹਾਨੂੰ ਵੀ ਪਤਾ ਕਿ YouTube ਤੇ ਕੰਮ ਤੇ ਘਰ ਪਰਿਵਾਰ ਦੇਖਣਾ ਬਹੁਤ ਔਖਾ ਵਾ, ਹਨਾ। ਤੇ ਚਲੋ ਕੋਈ ਗੱਲ ਨਹੀਂ, ਨਾ ਮੈਂ YouTube ਦਾ ਸਾਥ ਛੱਡਿਆ, ਨਾ ਆਪਣੇ ਘਰ ਪਰਿਵਾਰ ਦਾ ਛੱਡਿਆ, ਠੀਕ ਆ। ਹਾਂ, ਵੀਡੀਓ ਥੋੜ੍ਹੀਆਂ ਨਹੀਂ ਪਾ ਸਕੀ, ਠੀਕ ਆ, ਤੇ ਉਹ ਕੁਛ ਮੇਰੀ ਮਜਬੂਰੀ ਆ, ਠੀਕ ਆ। ਪਲੀਜ਼ ਤੁਸੀਂ ਮੇਰੀ ਮਜਬੂਰੀ ਨੂੰ ਸਮਝਿਓ, ਠੀਕ ਆ। ਤੇ ਇੱਦਾਂ ਵੀ ਆਡੀਅੰਸ ਖਰਾਬ ਹੋ ਜਾਂਦੀ ਸਾਰੀ, ਉਹ ਮੈਂ ਵੀ ਸਮਝਦੀ ਇਸ ਗੱਲ ਨੂੰ ਕਿ ਵੀਡੀਓ ਇੱਕ ਦੋ ਦਿਨ ਨਾ ਪੈਣ, ਠੀਕ ਆ। ਤੇ ਬਹੁਤ ਬਹੁਤ ਤੁਹਾਡਾ ਧੰਨਵਾਦ, ਤੁਸੀਂ ਬਹੁਤ ਸਾਥ ਮੇਰਾ ਦਿੱਤਾ ਵਾ, ਠੀਕ ਆ। ਬਹੁਤ ਹੌਸਲਾ ਵੀ ਦਿੱਤਾ ਤੁਸੀਂ ਮੈਨੂੰ, ਤੇ ਮਹਾਰਾਜ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ ਤੁਹਾਨੂੰ ਸਾਰਿਆਂ ਨੂੰ, ਠੀਕ ਆ ਜੀ। ਤੇ ਮਾਲਕ ਲੰਬੀ ਲੰਬੀ ਉਮਰਾਂ ਕਰੇ ਤੁਹਾਡੀਆਂ ਵੀ। ਜਿੱਦਾਂ ਡਾਕਟਰਾਂ ਨੇ ਦੱਸਿਆ ਕਿ ਜ਼ਿਆਦਾ ਸੀਰੀਅਸ ਆ ਕਿ ਅਸੀਂ ਤੇ ਮਤਲਬ ਕਾਫੀ ਦਿਨ ਲੱਗ ਜਾਂਦੇ ਆ ਜਿੱਦਾਂ, ਤੇ ਚਲੋ ਫਿਰ ਵੀ ਆਪਾਂ ਜਲਦੀ ਛੁੱਟੀ ਲੈ ਲਈ ਆ, ਜਲਦੀ ਥੋੜ੍ਹਾ ਜਲਦੀ ਠੀਕ ਹੋ ਗਈ ਆ। ਬਾਕੀ ਮੈਡੀਸਨ ਵਗੈਰਾ ਦੇ ਦਿੱਤੀਆਂ ਡਾਕਟਰ ਨੇ, ਕਹਿੰਦੇ ਘਰ ਜਾ ਕੇ ਖਾਵੋ। ਤੇ ਬਹੁਤ ਬਹੁਤ ਤੁਹਾਡਾ ਧੰਨਵਾਦ ਸਾਰਿਆਂ ਦਾ, ਭੈਣ ਭਰਾਵਾਂ ਦਾ, ਮੇਰਾ ਬਹੁਤ ਹੀ ਸਾਥ ਦਿੱਤਾ, ਠੀਕ ਆ ਜੀ। ਤੇ ਮੈਂ ਬਹੁਤ ਖੁਸ਼ ਆ। ਤੁਹਾਨੂੰ ਪਤਾ ਬੱਚਿਆਂ ਦੇ ਨਾਲ ਹੀ ਆ ਸਾਰਾ ਕੁਛ, ਹੈ ਨਾ। ਤੇ ਬੱਚੇ ਠੀਕ ਆ ਤੇ ਸਭ ਕੁਛ ਠੀਕ ਆ, ਤੇ ਬੱਚਿਆਂ 'ਚ ਤੇ ਆਪਣੀ ਜਾਨ ਵੱਸਦੀ, ਤੁਹਾਨੂੰ ਵੀ ਹਰ ਕਿਸੇ ਨੂੰ ਪਤਾ ਵਾ, ਠੀਕ ਆ ਨਾ। ਤੇ ਮੇਰਾ ਤੇ ਆਪ ਨਹੀਂ ਸੀ ਮਨ ਲੱਗਦਾ, ਕਿੰਨੇ ਦਿਨ ਹੋ ਗਏ ਆ, ਹੈ ਨਾ। ਚਲੋ ਅੱਜ ਮੈਂ ਖੁਸ਼ ਵਾਂ, ਠੀਕ ਆ, ਮੇਰੀ ਬੇਟੀ ਠੀਕ ਹੋ ਕੇ ਘਰ ਚੱਲੀ ਆ। ਤੇ ਓਕੇ, ਬਾਏ ਬਾਏ, ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ। ਲਓ ਜੀ, ਅਸੀਂ ਚੱਲੇ ਹੁਣ ਘਰ, ਹੋ ਗਈਆਂ ਤਿਆਰੀਆਂ ਘਰ ਜਾਣ ਦੀਆਂ, ਠੀਕ ਆ ਜੀ। ਬੈਗ ਬੂਗ ਰੈਡੀ ਹੁਣ ਸਾਡੇ।